ਤਾਂ ਟਮਾਟਰ ਦੀ ਫਸਲ ਨੂੰ ਜਿਹੜਾ ਮਾਰ ਪਈ ਹੈ, ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹ ਤਬਾਹ ਹੋ ਚੁੱਕੀ ਹੈ।
ਵਾਇਰਸ ਇੱਕ ਫੰਗਸ ਆਈ ਹੈ ਜੀ, ਉਹਨੇ ਦਿਨ ਖਤਮ ਕਰੀ ਗਏ ਦਿਨੋਂ ਦਿਨ ਹੀ।
ਸੁੱਕੀ ਜੀਰੀ ਸ਼ੁਰੂ ਕੀਤੀ ਅਸੀਂ, ਸੁੱਕੇ 'ਚ ਅਸੀਂ ਲਾ ਕੇ ਜਿਹੜਾ ਸਾਨੂੰ ਝੋਨੇ 'ਚ ਵੀ ਘਾਟਾ ਬਹੁਤ ਪੈ ਗਿਆ ਜੀ। ਕੁਦਰਤੀ ਮਾਰ ਪਈ ਐਸੀ, ਸਾਡਾ ਜਿਹੜਾ ਅਸੀਂ ਹੱਥੋਂ ਹੌਲੇ ਹੋ ਕੇ ਬੈਠ ਗਏ, ਸਾਡਾ ਕੋਈ ਜੀਣਾ ਨਹੀਂ ਰਹਿ ਗਿਆ ਜੀ। ਹੁਣ ਢਾਈ ਸੌ ਕਿੱਲਾ ਟਮਾਟਰ ਦੀ ਫਸਲ ਲੱਗੀ ਸੀਗੀ ਜੀ, ਜਿਹਦੇ 'ਚੋਂ ਪੌਣੇ ਦੋ ਸੌ ਏਕੜ ਸਾਡਾ ਅੱਜ ਬਰਬਾਦ ਹੋ ਚੁੱਕਿਆ ਜੀ। ਟਮਾਟਰ ਲੱਗਦਿਆਂ ਸਾਰੀ ਕਾਲਾ ਹੋ ਜਾਂਦਾ, ਬੂਟੇ ਸਾਰੇ ਕਾਲੇ ਹੋ ਜਾਂਦੇ, ਐਂ ਲੱਗਦਾ ਜਿਸ ਤਰ੍ਹਾਂ ਸੜ ਕੇ ਸੁਆਹ ਹੋ ਗਏ ਹੁੰਦੇ, ਜਿਸ ਤਰ੍ਹਾਂ ਅੱਗ ਨੇ ਸਾੜੇ ਹੁੰਦੇ ਆ ਜੀ। ਸਾਡੇ ਸੁਪਨੇ ਸਾਰੇ ਸਾਰੇ ਮਿੱਟੀ ਹੋ ਗਏ ਜੀ। ਅਸੀਂ ਬਹੁਤ ਸੁਪਨਿਆਂ 'ਚ ਜੀਂਦੇ ਸੀ ਤੇ ਬਸ ਸਰ ਸਾਡੇ ਬੱਚੇ ਵੀ ਦਿਲ ਛੱਡ ਚੁੱਕੇ, ਸਾਡੇ ਬਜ਼ੁਰਗ ਵੀ ਦਿਲ ਦਿਲ ਛੱਡ ਚੁੱਕੇ ਆ ਜੀ। ਵੀ ਇੱਥੇ ਬੱਚੇ ਰਹਿ ਕੇ ਭੁੱਖੇ ਮਰਨਗੇ, ਖੇਤੀ 'ਚ ਕੁਛ ਹੈ ਨਹੀਂ। ਆਹ ਟਾਹਣੀ ਨੂੰ ਟਾਹਣੀ ਖਰਾਬ ਹੁੰਦੀ, ਉਸ ਤੋਂ ਬਾਅਦ ਆਹ ਦੇਖੋ ਟਮਾਟਰ ਦਾ ਆਹ ਹਾਲ ਹੋ ਜਾਂਦਾ ਜੀ।
ਹਜ਼ਾਰਾਂ ਏਕੜ ਫਸਲ ਖਰਾਬ ਹੋਈ ਹੈ, ਸਨੌਰ ਹਲਕੇ ਨੂੰ ਸਭ ਤੋਂ ਵੱਡੀ ਮਾਰ ਇਹ ਪਈ ਹੈ।
ਪਰ ਸਾਨੂੰ ਨਹੀਂ ਪਤਾ ਇੰਨਾ ਵੱਡਾ ਸਾਨੂੰ ਝਟਕਾ ਮਿਲੂਗਾ।
ਸਾਡੇ ਪਿੰਡ ਦਾ ਖੁਦ ਜਿਹੜਾ ਐਮ ਐਲ ਏ ਨਾਭੇ ਵਿਧਾਨ ਸਭਾ ਤੋਂ ਜੀ, ਉਹ ਵੀ ਨਹੀਂ ਹਾਲੇ ਤੱਕ ਸਾਡੇ ਕੋਲ, ਸਾਡੇ ਦੇਵ ਮਾਨ ਸਾਹਿਬ ਸਾਡੇ ਕੋਲ ਹਾਲੇ ਤੱਕ ਨਹੀਂ ਪਹੁੰਚੇ ਜੀ। ਤੇ ਸਾਡੇ ਕੋਈ ਨਹੀਂ ਦੁੱਖ ਹਾਲੇ ਤੱਕ ਕਿਸੇ ਨੇ ਆਣ ਕੇ ਬਣਾਇਆ। ਨਾਲੇ ਸਰ ਉਹ ਜਿਹੜੀਆਂ ਦਵਾਈਆਂ ਦੱਸ ਰਹੇ ਉਹ ਤਾਂ ਵੀਹ ਸਾਲ ਪਹਿਲਾਂ ਦੀਆਂ ਦਵਾਈਆਂ, ਉਹਨਾਂ ਨੂੰ ਦਵਾਈਆਂ ਦਾ ਤੇ ਅੱਜ ਦੇ ਤਾਂ ਖੇਤੀ ਦਾ ਬਹੁਤ ਫਰਕ ਪੈ ਚੁੱਕਿਆ ਜੀ। ਜੋ ਪੜ੍ਹੇ ਲਿਖੇ ਅਫਸਰਾਂ, ਅਸੀਂ ਅਨਪੜ੍ਹ ਅਫਸਰ ਹਾਂ ਜੀ।
ਦਸ ਏਕੜ ਹੀ ਜੀ, ਅੱਠ ਏਕੜ ਮੇਰੇ ਖਤਮ ਹੋ ਚੁੱਕੇ। ਭਗਵੰਤ ਮਾਨ ਮੈਂ ਆ ਕੇ ਪੰਦਰਾਂ ਸੌ ਸਿੱਧੀ ਬਿਜਾਈ ਦੇ ਪੈਸੇ ਦੇਵਾਂਗੇ ਜੀ, ਹਜੇ ਤੱਕ ਸਾਨੂੰ ਉਹ ਨਹੀਂ ਮਿਲੇ ਜੀ।
ਅਤੇ ਸਰਕਾਰਾਂ ਕਹਿੰਦੀਆਂ ਉਰੇ ਰਹਿ ਕੋਈ ਕੰਮ ਕਰੋ। ਅਸੀਂ ਉਰੇ ਰਹਿ ਕੇ ਆਪਣਾ ਕੰਮ ਕੀਤਾ, ਪਰ ਹੁਣ ਸਾਡੀ ਸਰਕਾਰ ਵੀ ਬਾਂਹ ਨਹੀਂ ਫੜਦੀ। ਪੂਰੀ ਤਰ੍ਹਾਂ।
ਜਿਹੜਾ ਵਿਦੇਸ਼ ਚੋਂ ਬੇਟਾ ਦਸ ਰੁਪਏ ਲਿਆ, ਉਹ ਵੀ ਅਸੀਂ ਇਹਨਾਂ 'ਤੇ ਖਰਚ ਕਰ ਲਏ ਜੀ।
ਪਟਿਆਲਾ ਜ਼ਿਲ੍ਹੇ ਦੇ ਨਾਲ ਲੱਗਦੇ ਪਿੰਡ ਫਤਿਹਪੁਰ ਰਾਜਪੂਤਾਂ ਵਿਖੇ ਜਿਹੜਾ ਹੈ ਤਾਂ ਟਮਾਟਰ ਦੀ ਫਸਲ ਨੂੰ ਜਿਹੜਾ ਮਾਰ ਪਈ ਹੈ। ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹ ਤਬਾਹ ਹੋ ਚੁੱਕੀ ਹੈ, ਕਿਉਂਕਿ ਇਸ ਨੌਜਵਾਨਾਂ ਨੇ ਸੋਚਿਆ ਸੀ ਕਿ ਅਸੀਂ ਬਦਲਵੀਂ ਜਿਹੜੀ ਖੇਤੀ ਆ ਉਹ ਕਰਾਂਗੇ ਤੇ ਸਾਨੂੰ ਚੰਗਾ ਜਿਹੜਾ ਮੁਨਾਫਾ ਹੋਵੇਗਾ, ਪਰ ਕੀ ਪਤਾ ਸੀ ਕਿ ਜਿਹੜੀ ਇਹ ਫਸਲ ਹੈ ਇਹ ਵੀ ਜਿਹੜੀ ਆ ਉਹ ਬਰਬਾਦ ਹੋ ਜਾਵੇਗੀ। ਇਹ ਤਸਵੀਰ ਹੈ ਪਟਿਆਲਾ ਜ਼ਿਲ੍ਹੇ ਦੀ, ਜਿੱਥੇ ਕਿ ਟਮਾਟਰ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹ ਤਬਾਹ ਹੋਈ ਹੈ। ਸੋ ਅਸੀਂ ਗੱਲਬਾਤ ਕਰਦੇ ਹਾਂ, ਕਿਉਂਕਿ ਸਰਕਾਰਾਂ ਵੱਲੋਂ ਵੀ ਜਿਹੜਾ ਵੱਡੇ ਦਾਅਵੇ ਕੀਤੇ ਜਾ ਰਹੇ ਕਿ ਬਦਲ ਬਦਲਵੀਂ ਜਿਹੜੀ ਖੇਤੀ ਆ ਉਹ ਕੀਤੀ ਜਾਵੇ, ਪਰ ਇਹਨਾਂ ਵੱਲੋਂ ਜਿਹੜਾ ਹੈ ਪਹਿਲ ਕੀਤੀ ਗਈ ਸੀ, ਪਰ ਇਹਨਾਂ ਨੂੰ ਪਤਾ ਨਹੀਂ ਸੀ ਜਿਹੜੀ ਖੇਤੀ ਆ ਉਹ ਖਰਾਬ ਹੋ ਜਾਵੇਗੀ। ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਬਾਈ ਜੀ, ਕਿਹੜਾ ਪਿੰਡ ਹੈ?
ਮੇਰਾ ਪਿੰਡ ਫਤਿਹਪੁਰ ਰਾਜਪੂਤਾਂ ਜੀ, ਹਲਕਾ ਸਾਡਾ ਸਨੌਰ, ਜ਼ਿਲ੍ਹਾ ਪਟਿਆਲਾ ਜੀ।
ਹੂੰ ਬਾਈ ਜੀ, ਕੀ ਹੋਇਆ ਕੀ ਹੈ ਜਿਹੜੀ ਇੰਨੀ ਏਕੜ ਜਿਹੜੀ ਹੈ ਫਸਲ ਆ ਖਰਾਬ ਹੋਈ ਹੈ? ਪਹਿਲਾਂ ਸਭ ਤੋਂ ਪਹਿਲਾਂ ਦੱਸੋ ਵੀ ਕਰਦੇ ਕਿਸੇ ਪਹਿਲੀ ਵਾਰ ਖੇਤੀ ਕੀਤੀ ਹੈ ਇਹ?
ਹਾਂਜੀ। ਨਹੀਂ ਜੀ ਸਰ, ਸਾਡਾ ਰੈਗੂਲਰ ਸਾਡੇ ਬਜ਼ੁਰਗਾਂ ਤੋਂ ਹੀ ਸਾਡੇ ਟਮਾਟਰਾਂ ਦਾ ਕੰਮ ਚੱਲਦਾ ਆ ਰਿਹਾ ਜੀ। ਅਸੀਂ ਟਮਾਟਰਾਂ ਦੀ ਖੇਤੀ ਕਰਦੇ ਹਾਂ। ਕੁਛ ਅਸੀਂ ਬਦਲਾਵ ਲਿਆਉਣਾ ਚਾਹੁੰਦੇ ਸੀਗੇ ਵੀ ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਹਿੰਦੇ ਸੀ, ਸੀ ਐਮ ਸਾਹਿਬ ਕੀ ਕਹਿੰਦੇ ਵੀ ਬਦਲਾਵ ਲਿਆਓ ਖੇਤੀ 'ਚ, ਪਾਣੀ ਥੱਲੇ ਜਾਈ ਜਾ ਰਿਹਾ।
ਅਸੀਂ ਇਹ ਸੁੱਕੇ 'ਚ ਬਿਜਾਈ ਕੀਤੀ, ਸੁੱਕੀ ਜੀਰੀ ਸ਼ੁਰੂ ਕੀਤੀ ਅਸੀਂ, ਸੁੱਕੇ 'ਚ ਅਸੀਂ ਲਾ ਕੇ ਜਿਹੜਾ ਸਾਨੂੰ ਝੋਨੇ 'ਚ ਵੀ ਘਾਟਾ ਬਹੁਤ ਪੈ ਗਿਆ ਜੀ।
ਹੂੰ
ਝੋਨਾ ਵੀ ਸਾਡਾ ਤੀਹ ਤੀਹ ਬੱਤੀ ਬੱਤੀ ਹਜ਼ਾਰ ਦਾ ਸਾਰਾ ਨਿਕਲਿਆ, ਕਿਉਂਕਿ ਸੁੱਕੇ ਦੀ ਜੀਰੀ ਇੰਨੀ ਕੀ ਹੁੰਦੀ ਹੈ ਜੀ। ਚਲੋ ਅਸੀਂ ਕਿਹਾ ਬਾਅਦ 'ਚੋਂ ਟਮਾਟਰ ਦੀ ਫਸਲ ਕਰ ਲੈਂਦੇ। ਟਮਾਟਰ ਨੂੰ ਫਿਰ ਸਾਰੇ ਕਿ ਐਸੀ ਕੁਦਰਤੀ ਮਾਰ ਪਈ, ਐਸੀ ਸਾਡਾ ਜਿਹੜਾ ਅਸੀਂ ਹੱਥੋਂ ਹੌਲੇ ਹੋ ਕੇ ਬੈਠ ਗਏ, ਸਾਡਾ ਕੋਈ ਜੀਣਾ ਨਹੀਂ ਰਹਿ ਗਿਆ ਜੀ ਹੁਣ।
ਕਿੰਨੀ ਕਿੰਨੀ ਏਕੜ ਫਸਲ ਜਿਹੜੀ ਤਬਾਹ ਹੋਈ ਹੈ ਤੁਹਾਡੇ?
ਸਾਡੇ ਪਿੰਡ ਦੀ ਢਾਈ ਸੌ ਕਿੱਲਾ ਟਮਾਟਰ ਦੀ ਫਸਲ ਲੱਗੀ ਸੀਗੀ ਜੀ, ਜਿਹਦੇ ਚੋਂ ਪੌਣੇ ਦੋ ਸੌ ਏਕੜ ਸਾਡਾ ਅੱਜ ਬਰਬਾਦ ਹੋ ਚੁੱਕਿਆ ਜੀ।
ਹੂੰ ਹੂੰ ਇਹ ਕਾਰਨ ਕੀ ਸਮਝਦੇ ਹੋ, ਕਿਉਂ ਇਦਾਂ ਹੋਇਆ? ਕਿ
ਇਹ ਕਾਰਨ ਸਰ ਇੱਕ ਜਿਹਨੂੰ ਆਪਾਂ ਕੁਦਰਤੀ ਮਾਰ ਕਹਿ ਦਈਏ, ਕੁਦਰਤ ਦੇ ਮਾਰ ਪੈਣ ਦਾ ਕਰਕੇ। ਆ ਦੇਖੋ ਸਰ, ਜਿਸ ਤਰ੍ਹਾਂ ਕਾਲਾ ਪਹਿਲਾਂ ਟਮਾਟਰ ਲੱਗਦਾ ਜੀ, ਟਮਾਟਰ ਲੱਗਦਿਆਂ ਸਾਰੀ ਕਾਲਾ ਹੋਈ ਜਾਂਦਾ, ਬੂਟੇ ਸਾਰੇ ਕਾਲੇ ਹੋ ਜਾਂਦੇ, ਐ ਲੱਗਦਾ ਜਿਸ ਤਰ੍ਹਾਂ ਸੜ ਕੇ ਸਵਾਹ ਹੋ ਗਏ ਹੁੰਦੇ, ਜਿਸ ਤਰ੍ਹਾਂ ਅੱਗ ਨੇ ਸਾੜੇ ਹੁੰਦੇ ਆ ਜੀ।
ਹੂੰ ਹੂੰ
ਇਹ ਮਾਰ ਸਾਨੂੰ ਪਈ ਆ। ਦੇਖੋ ਜੀ, ਸਾਡਾ ਆਹ ਹਾਲ ਆ, ਆਹ ਹਾਲ ਸਾਡਾ ਹੋ ਚੁੱਕਿਆ ਜੀ। ਅਸੀਂ ਰੋਟੀਓਂ ਮੁਹਤਾਜ ਹੋਣ ਵਾਲਾ ਸਾਡਾ ਕੰਮ ਹੋ ਗਿਆ ਜੀ, ਸਾਡੇ ਬਿਲਕੁਲ ਹੀ ਕੁਛ ਨਹੀਂ ਪੱਲੇ ਰਹਿ ਗਿਆ ਜੀ।
ਕੀ ਲੱਗਦਾ ਸੀ ਕਿ ਇਸ ਵਾਰ ਜਿਹੜਾ ਮੁਨਾਫਾ ਚੁ- ਚੌਗੁਣਾ ਹੋਵੇਗਾ ਤੇ ਪਰਿਵਾਰ ਦਾ ਗੁਜ਼ਾਰਾ ਵੀ ਚੱਲੇਗਾ? ਇਹ ਨਹੀਂ ਪਤਾ ਸੀ ਕਿ ਫਸਲ ਖਰਾਬ ਹੋ ਜਾਊਗੀ।
ਹਾਂਜੀ ਸਰ, ਸਾਡੇ ਸਾਰੇ ਸਾਡੇ ਸੁਪਨੇ ਸਾਰੇ ਸਾਰੇ ਮਿੱਟੀ ਹੋ ਗਏ ਜੀ। ਅਸੀਂ ਬਹੁਤ ਸੁਪਨਿਆਂ 'ਚ ਜੀਂਦੇ ਸੀ ਵੀ ਚੱਲ ਐਤਕੀ ਮੁਨਾਫਾ ਚੰਗਾ ਹੋਏਗਾ, ਰੇਟ ਚੰਗਾ ਹੈਗਾ ਜੀ। ਅਸੀਂ ਖਰਚੇ ਵੀ ਵੱਧ ਚੜ੍ਹ ਕੇ ਕੀਤੇ, ਸਪਰੇਆਂ ਆਪਣੇ ਵੱਲੋਂ ਬਹੁਤ ਚੰਗੀਆਂ ਕੀਤੀਆਂ ਕਿ ਸਾਡੇ ਚਲੋ ਮਹਾਰਾਜ ਕਿਰਪਾ ਕਰੇ, ਸਾਡੀ ਬਾਂਹ ਫੜੂਗਾ ਰੱਬ, ਪਰ ਅੱਜ ਸਾਡਾ ਕੋਈ ਜੀਣਾ ਨਹੀਂ ਜੀ।
ਹੂੰ
ਅੱਜ ਸਾਡੇ ਹੱਲੇ ਪੱਲੇ ਕੱਖ ਨਹੀਂ ਰਹਿ ਗਿਆ ਜੀ।
ਹੂੰ
ਅਸੀਂ ਡੇਢ ਪੌਣੇ ਦੋ ਕਰੋੜ ਰੁਪਈਆ ਸਾਡੇ ਪਿੰਡ ਫਤਿਹਪੁਰ ਦੀ ਲਾਗਤ ਲਾਗਤ ਆ ਜੀ। ਪ੍ਰੋਫਿਟ ਤਾਂ ਸਾਡਾ ਚਲੋ ਚਲੇ ਗਿਆ ਜਿਹੜਾ ਆਉਣਾ ਸੀਗਾ ਜੀ, ਪਰ ਡੇਢ ਤੋਂ ਪੌਣੇ ਦੋ ਕਰੋੜ ਰੁਪਈਆ ਸਾਡੇ ਪਿੰਡ ਦੇ ਜ਼ਿਮੀਂਦਾਰ ਆ ਜਿਹੜੇ ਪ੍ਰਤੀ ਲੱਖ ਰੁਪਏ ਕਿੱਲਾ ਅਸੀਂ ਲਾ ਕੇ ਬੈਠੇ ਹੋਏ ਆ ਜੀ, ਪਰ ਹੱਥੋਂ ਹੌਲੇ ਹੋਏ ਹੋਏ।
ਹੂੰ ਇਹ ਜਿਹੜੇ ਸਾਰੇ ਨੌਜਵਾਨ ਖੜੇ ਨੇ ਬਾਈ, ਇਹ ਇਹ ਸਾਰੇ ਬਦਲਵੀਂ ਖੇਤੀ ਕਰਦੇ ਸੀ?
ਇਹ ਹਾਂਜੀ, ਸਾਰੇ ਸਭ ਬਦਲਾਵੀ ਖੇਤੀ ਸੀਗੀ। ਬਦਲਾਵੀ ਖੇਤੀ ਦੇ ਹਿਸਾਬ ਨਾਲ ਸਾਡੇ ਨੌਜਵਾਨ ਬੱਚੇ ਵੀ ਲਾਗੇ ਕਰਨ ਕਿ ਚਲੋ ਫਰਕ ਪੈਂਦਾ ਜਾ ਰਿਹਾ, ਦਿਨੋਂ ਦਿਨ ਵਾਧਾ ਹੁੰਦਾ ਜਾ ਰਿਹਾ, ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ। ਅਤੇ ਬਸ ਸਰ ਸਾਡੇ ਬੱਚੇ ਵੀ ਦਿਲ ਛੱਡ ਚੁੱਕੇ, ਸਾਡੇ ਬਜ਼ੁਰਗ ਵੀ ਦਿਲ ਦਿਲ ਛੱਡ ਚੁੱਕੇ ਆ ਜੀ।
ਹੂੰ ਤੁਹਾਨੂੰ ਲੱਗਦਾ ਵੀ ਉਮੀਦਾਂ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਬੜੀਆਂ ਉਮੀਦਾਂ ਸੀ ਕਿ ਜੇ ਟਮਾਟਰ ਦੀ ਖੇਤੀ ਕੀਤੀ ਹੈ ਤੇ ਚੰਗਾ ਮੁਨਾਫਾ ਹੋਵੇਗਾ, ਪਰਿਵਾਰ ਦੇ ਵਿੱਚ ਜਿਹੜਾ ਚੰਗੇ ਪੈਸੇ ਜੋੜਨਗੇ, ਉਸ ਤੋਂ ਬਾਅਦ ਜਿਹੜਾ ਹੋਰ ਖੇਤੀ ਜਿਹੜਾ ਅੱਗੇ ਵਧਾਵਾ ਕਰਾਂਗੇ, ਪਰ ਇਹ ਫਸਲ ਖਰਾਬ ਹੋ ਚੁੱਕੀ ਹੈ।
ਬਜ਼ੁਰਗ ਸਾਡੇ ਬਿਮਾਰ ਹੋ ਕੇ ਕਹਿੰਦੇ ਜੀ। ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਲੱਗਦਾ ਜਦੋਂ ਨੌਜਵਾਨ ਦਾ ਮਨ ਟੁੱਟਦਾ, ਫਿਰ ਨੌਜਵਾਨ ਉਹੀ ਕਹਿੰਦੇ ਨੇ, ਚਲੋ ਬਾਪੂ ਜੀ ਹੁਣ ਤਾਂ ਬਾਹਰ ਭੇਜ ਦਿਓ, ਫਸਲ ਵੀ ਖਰਾਬ ਹੋ ਗਈ, ਤੁਹਾਨੂੰ ਪਹਿਲਾਂ ਕਹਿ ਰਿਹਾ ਸੀ ਮੈਂ।
ਸਰ ਸਾਡੇ ਸਰ ਸਾਡੇ ਬੱਚੇ ਜਾਣ ਦਾ ਕਾਰਨ ਹੀ ਹੈ ਸਾਨੂੰ ਫਸਲਾਂ 'ਚ ਕੁਛ ਨਹੀਂ ਬਚ ਰਿਹਾ। ਸਾਡੇ ਸਾਡੇ ਸਰ ਅੱਜ ਦੇ ਹਿਸਾਬ ਨਾਲ ਤਾਂ ਸਾਨੂੰ ਬਹੁਤ ਵੱਡੀ ਮਾਰ ਪੈ ਚੁੱਕੀ ਆ, ਪਰ ਫਸਲ ਜਿਹੜੀ ਅਸੀਂ ਖੇਤੀ ਕਰ ਰਹੇ ਸਾਨੂੰ ਕੋਈ ਏਡੀ ਮੁਨਾਫੇਦਾਰ ਨਹੀਂ ਹੈਗੀ। ਅਸੀਂ ਕੋਈ ਕਿੱਲਾ ਅੱਧਾ ਵੇਚ ਲੈਂਦਾ, ਕੋਈ ਕਿੱਲਾ ਵੇਚ ਲੈਂਦਾ। ਮੈਂ ਵੀ ਕਿੱਲਾ ਵੇਚ ਕੇ ਬੱਚਾ ਬਾਹਰ ਭੇਜਿਆ ਜੀ ਆਪਣਾ, ਵੀ ਇੱਥੇ ਬੱਚੇ ਰਹਿ ਕੇ ਭੁੱਖੇ ਮਰਨਗੇ, ਖੇਤੀ 'ਚ ਕੁਛ ਹੈ ਨਹੀਂ ਗਾ ਜੀ।
ਹੂੰ ਹੂੰ ਜਦੋਂ ਪਹਿਲਾਂ ਪਤਾ ਲੱਗਿਆ ਵੀ ਫਸਲ ਖਰਾਬ ਹੋ ਰਹੀ ਹੈ, ਕਿਵੇਂ ਪਤਾ ਲੱਗਿਆ ਤੁਹਾਨੂੰ ਜਿਹੜੀ ਫਸਲ ਹੈ ਉਹ ਹੌਲੀ ਹੌਲੀ ਖਰਾਬ ਹੋ ਰਹੀ?
ਸਰ ਇਹ ਬਲੈ ਆਹ ਦੇਖੋ ਜੀ ਸਰ, ਜਿਹੜੀ ਫਸਲ ਸਾਨੂੰ ਪਤਾ ਇੱਥੋਂ ਲੱਗਿਆ ਪਹਿਲਾਂ ਤਾਂ ਆਹ ਦੇਖੋ ਜੀ, ਆਹ ਬੂਟਾ ਸੜਿਆ ਜੀ।
ਹਾਂ ਹਾਂ
ਆਹ ਦੇਖੋ, ਆਹ ਬੂਟੇ ਨੂੰ ਆਹ ਸਾਰਾ ਬੂਟਾ ਸੜਿਆ ਜੀ। ਉਸ ਤੋਂ ਬਾਅਦ ਆਹ ਟਾਹਣੀ ਨੂੰ ਟਾਹਣੀ ਖਰਾਬ ਹੁੰਦੀ, ਉਸ ਤੋਂ ਬਾਅਦ ਆਹ ਦੇਖੋ ਟਮਾਟਰ ਦਾ ਆਹ ਹਾਲ ਹੋ ਜਾਂਦਾ ਜੀ।
ਟਾਹਣੀ ਖਰਾਬ ਹੁੰਦੀ ਆ ਫਿਰ। ਹਾਂਜੀ, ਫਲ ਸਾਰਾ
ਹੂੰ ਹੂੰ
ਹਾਂਜੀ।
ਕਾਲਾ ਹੋ ਜਾਂਦਾ ਜੀ।
ਬਾਈ ਬਾਈ ਕੋਈ ਨੁਮਾਇੰਦਾ ਕੋਈ ਨੁਮਾਇੰਦਾ ਆਇਆ ਕਿ ਨਹੀਂ? ਕਿਉਂਕਿ ਤੁਹਾਡੀ ਤੁਸੀਂ
ਨਹੀਂ ਸਰ, ਹਲੇ ਤੱਕ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਸਾਡੇ ਪਿੰਡ ਦਾ ਜਿਹੜਾ ਐਮ ਸਾਡੇ ਇਲਾਕੇ ਦਾ ਜਿਹੜਾ ਸਨੌਰ ਹਲਕੇ ਦਾ ਐਮ ਐਲ ਏ ਹੈ ਜੀ, ਉਹ ਪਹੁੰਚੇ, ਉਹਦਾ ਬੇਟਾ ਪਹੁੰਚਿਆ ਸੀਗਾ ਜੀ। ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਸਾਨੂੰ ਕੀ ਭਰੋਸਾ ਦੇ ਕੇ ਜਾਂਦੇ ਹੋ? ਉਹ ਕਹਿੰਦੇ ਜੀ ਮੇਰੇ ਫਾਦਰ ਸਾਹਿਬ ਨੇ ਸੀ ਐਮ ਤੱਕ ਗੱਲ ਪਹੁੰਚਾਤੀ ਹੈ ਜੀ, ਤਾਂ ਕਹਿੰਦੇ ਜੀ ਹੁਣ ਦੇਖੋ ਕੀ ਬਣਦਾ, ਉਹ ਜੋ ਬਣੇਗਾ ਤੁਹਾਡੇ ਸਾਹਮਣੇ ਹੋਏਗਾ।
ਕੀ ਉਮੀਦਾਂ ਕੀ ਲਾਉਂਦੇ ਹੋ ਬਾਈ ਜੀ, ਕਿ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਹਜ਼ਾਰਾਂ ਏਕੜ ਫਸਲ ਖਰਾਬ ਹੋਈ ਹੈ, ਸਨੌਰ ਹਲਕੇ ਨੂੰ ਸਭ ਤੋਂ ਵੱਡੀ ਮਾਰ ਇਹ ਪਈ ਹੈ, ਕੀ ਸਮਝਦੇ ਹੋ ਪਰ ਏਕੜ ਕਿੰਨਾ ਮਿਲਣਾ ਚਾਹੀਦਾ ਸਰਕਾਰਾਂ
ਸਰ? ਸਾਡਾ ਤੁਹਾਨੂੰ ਦੱਸ ਹੀ ਰਹੇ ਸੀ, ਮੁੜ ਮੁੜ ਕੇ ਫਰਿਆਦ ਕਰ ਰਹੇ ਹਾਂ ਜੀ। ਸਾਡਾ ਦੇਖੋ ਲੱਖ ਰੁਪਏ ਕਿੱਲਾ ਇਸ ਤੋਂ ਪਹਿਲਾਂ ਪਹਿਲਾਂ ਲੱਗ ਚੁੱਕਿਆ ਜੀ। ਜਿੱਦਣ ਦੀ ਸਾਡੇ ਬਲੈਟ ਆਈ ਹੈ, ਕਿਸੇ ਬੰਦੇ ਨੇ ਅੱਠ ਹਜ਼ਾਰ ਦੀ ਦਵਾਈ ਪਾ ਲਈ, ਕਿਸੇ ਨੇ ਦਸ ਹਜ਼ਾਰ ਦੀ, ਪ੍ਰਤੀ ਕਿੱਲੇ ਦੇ ਹਿਸਾਬ ਨਾਲ ਅਸੀਂ ਦਵਾਈਆਂ ਪਾ ਕੇ ਪੰਦਰਾਂ ਪੰਦਰਾਂ ਹਜ਼ਾਰ ਤੱਕ ਵੀ ਜਿਹੜੀ ਮਹਿੰਗੀ ਤੋਂ ਮਹਿੰਗੀ ਦਵਾਈ ਜਿਹਨੂੰ ਡਾਕਟਰ ਕਹਿਣ ਦਾ ਮਤਲਬ ਲਾਅ ਕਰਦੇ ਨੇ, ਅਸੀਂ ਉਹ ਵੀ ਪਾ ਚੁੱਕੇ ਹਾਂ।
ਬਾਈ ਜੀ, ਕੀ ਲੱਗਦਾ ਪਹਿਲਾਂ ਕਰੋਨਾ ਜਦੋਂ ਆਇਆ ਤਾਂ ਜਿਹੜਾ ਇਹਨੂੰ ਵਾਇਰਸ ਦੀ ਮਾਰ ਪਈ ਸੀ ਤਾਂ ਕਈ ਫਸਲ ਜਿਹੜੀਆਂ ਖਰਾਬ ਹੋਈਆਂ, ਉਸ ਤੋਂ ਬਾਅਦ ਇਹ ਹੋਇਆ, ਕੀ ਲੱਗਦਾ ਤੁਸੀਂ ਨੌਜਵਾਨ ਹੋ, ਤੁਸੀਂ ਸੋਚਿਆ ਸੀ ਬਦਲਵੀਂ ਖੇਤੀ ਕਰਾਂਗੇ ਵੀ ਬਾਹਰ ਵੱਲ ਦੇ ਚੱਕਰਾਂ 'ਚ ਨਹੀਂ ਪਾਵਾਂਗੇ, ਫਿਰ ਜਦੋਂ ਇਹ ਕੰਮ ਹੋਇਆ ਉਸ ਤੋਂ ਬਾਅਦ ਕੀ ਲੱਗਿਆ ਬਾਈ?
ਦੇਖੋ ਜੀ, ਇਹ ਜਿਹੜੀ ਮਾਨਸੂਨ ਹੋਈ ਆ ਪਿਛਲੇ ਮਹੀਨੇ, ਉਸ ਤੋਂ ਅਗਲੇ ਦਿਨ ਹੀ ਸਾਨੂੰ ਪਤਾ ਲੱਗ ਗਿਆ ਇਹ ਫਲੈਟ ਪੈ ਗਈ ਆ। ਅਸੀਂ ਆਪਣੇ ਵੱਲੋਂ ਤੇ ਬਦਲੀ ਚੱਕਰ ਚੋਂ ਨਿਕਲ ਕੇ ਆਪਣੇ ਵੱਲੋਂ ਬਾਗਬਾਨੀ ਦੀ ਖੇਤੀ ਕੀਤੀ ਟਮਾਟਰ ਦੀ, ਪਰ ਸਾਨੂੰ ਨਹੀਂ ਪਤਾ ਇੰਨਾ ਵੱਡਾ ਸਾਨੂੰ ਝਟਕਾ ਮਿਲੂਗਾ।
ਬਹੁਤ ਵੱਡਾ ਸਾਨੂੰ ਧੋਖਾ ਸਾਡੇ
ਇਹਦੇ ਨਾਲ ਸਾਡੇ ਦਿਲ ਤੇ ਬਹੁਤ ਵੱਡੀ ਠੇਸ ਪਹੁੰਚੀ ਹੈ ਜੀ। ਸਾਡਾ ਅੱਗੇ ਵਾਸਤੇ ਵੀ ਹੌਸਲਾ ਟੁੱਟ ਗਿਆ। ਜੇ ਸਰਕਾਰ ਵੀ ਸਾਡੀ ਹੁਣ ਨਹੀਂ ਬਾਂਹ ਫੜਦੀ ਤੇ ਅਸੀਂ ਅੱਗੇ ਤੋਂ ਪਤਾ ਹੀ ਹੈ ਜੀ ਕੀ।
ਫਿਰ ਤਾਂ ਤੁਹਾਨੂੰ ਪਤਾ ਹੀ ਹੈ
ਬਾਪੂ ਜੀ, ਬਾਪੂ ਜੀ ਤੁਹਾਡੇ ਅੱਖਾਂ 'ਚ ਰੋਣਾ ਆ ਰਿਹਾ ਹੈ, ਤੁਹਾਡੀ ਕਿੰਨੀ ਏਕੜ ਫਸਲ ਜਿਹੜੀ ਖਤਮ ਹੋਈ ਹੈ ਉਹ?
ਮੇਰੀ ਚਾਰ ਏਕੜ ਫਸਲ ਜਿਹੜੀ ਉਹ ਟਮਾਟਰ ਦੀ ਉਹ ਖਰਾਬ ਹੋ ਚੁੱਕੀ ਹੈ ਜੀ।
ਹੂੰ।
ਤਾਂ ਹੁਣ ਅਸੀਂ ਵਾਹ ਕੇ ਤੇ ਕਣਕ ਦੀ ਬਿਜਾਈ ਕਰਤੀ ਆ।
ਹੂੰ ਹੂੰ।
ਹਾਂਜੀ, ਹੋਰ ਤੇ ਸਾਡੇ ਕੋਲ ਅੱਗੇ ਕੋਈ ਚਾਂਸ ਹੀ ਹੈ ਨਹੀਂ ਹੁਣ ਹੋਰ ਕੋਈ ਫਸਲ ਲਾਉਣ ਦਾ।
ਹਾਂਜੀ, ਮਨ ਨੂੰ ਸਮਝਾਉਣ ਵਾਲੀ
ਤੇ ਹੁਣ ਤੇ ਬਸ ਟਾਈਮ ਪਾਸ ਹੀ ਆ ਵੀ ਚਲੋ ਕੁਛ ਨਾ ਕੁਛ ਕੋਈ ਦਸ ਵੀਹ ਹਜ਼ਾਰ ਰੁਪਈਆ ਕਣਕ ਤੋਂ ਆ ਜਾਊਗਾ, ਬਸ ਇਹ ਇਹੀ ਆਸ ਲੈ ਕੇ ਚੱਲ ਰਹੇ ਹੁਣ।
ਕੋਈ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਹੋਈ? ਅੱਗੇ ਆਇਓ ਤੁਸੀਂ, ਆਪਾਂ ਗੱਲ ਕਰਦੇ ਹਾਂ। ਤੁਹਾਨੂੰ ਲੱਗਦਾ, ਮੈਨੂੰ ਲੱਗਦਾ ਤੁਹਾਡੇ ਮਨ 'ਚ ਜ਼ਿਆਦਾ ਠੇਸ ਪਹੁੰਚੀ ਹੈ ਕਿਉਂਕਿ ਫਸਲ ਤੁਹਾਡੀ ਜ਼ਿਆਦਾ ਨੁਕਸਾਨ ਹੋਇਆ ਹੈ।
ਬਿਲਕੁਲ ਜੀ, ਇਹ ਸਾਡੇ ਪਿੰਡ ਦੇ ਵਿੱਚ ਤਕਰੀਬਨ ਕਾਫੀ ਨੁਕਸਾਨ ਹੋ ਗਏ, ਸਾਰੇ ਪਿੰਡ ਦੇ ਸਾਡੇ ਨਿਵਾਸੀਆਂ ਦਾ ਨੁਕਸਾਨ ਹੋਇਆ, ਇਕੱਲਿਆਂ ਦਾ ਨਹੀਂ ਹੋਇਆ, ਇਹ ਤਕਰੀਬਨ ਸਾਰਿਆਂ ਦਾ ਹੀ ਹੋਇਆ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਹੁਣ ਜਦੋਂ ਪਰਿਵਾਰ ਦੀ ਗੱਲ ਕੀਤੀ ਜਾਵੇ ਬਾਈ ਜੀ, ਜਦੋਂ ਪਰਿਵਾਰ ਨੂੰ ਪਤਾ ਲੱਗਿਆ ਵੀ ਤੁਹਾਡੀ ਫਸਲ ਸਾਰੀ ਖਰਾਬ ਹੋ ਗਈ ਤਾਂ ਪਰਿਵਾਰ ਨੇ ਕੁਛ ਨਾ ਕੁਛ ਤਾਂ ਕਿਹਾ ਹੋਣਾ ਵੀ ਨਾ ਕਰਦੇ ਖੇਤੀ, ਉਹ ਕਣਕ ਤੇ ਜੀਰੀ ਠੀਕ ਸੀ ਯਾਰ, ਉਹੀ ਲਗਾ ਲੈਂਦੇ।
ਬਿਲਕੁਲ ਜੀ ਬਿਲਕੁਲ। ਹੁਣ ਸਾਡੇ ਬੱਚਿਆਂ ਦੀਆਂ ਫੀਸਾਂ ਵੀ ਆ, ਉਹ ਵੀ ਭਰਨੀਆਂ ਵਾ, ਉਹਨਾਂ ਦਾ ਵੀ ਚਿੰਤਾ ਲੱਗੀ ਆ ਵੀ ਇਹ ਕਿੱਦਾਂ ਭਰਨੀਆਂ ਹੁਣ, ਬੱਚਿਆਂ ਦੀਆਂ ਫੀਸਾਂ ਕਿੱਦਾਂ ਭਰਾਂਗੇ, ਸਾਰੀਆਂ ਪ੍ਰੋਬਲਮਾਂ ਖੜੀਆਂ ਹੋ ਗਈਆਂ। ਦੁਬਾਰਾ ਖਰਚਾ ਫੇਰ ਕੀਤਾ। ਹੁਣ ਅਸੀਂ ਆ ਟਮਾਟਰਾਂ ਦਾ ਜਾਲ ਪੁੱਟਿਆ ਵਾ, ਇਹ ਵੀ ਅਸੀਂ ਹੁਣ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਈਆ ਸਾਨੂੰ ਪਟਾਈ ਪੈ ਗਈ ਫੇਰ।
ਅੱਛਾ।
ਤੇ ਹੁਣ ਇਹ ਫੇਰ ਅਸੀਂ ਹੁਣ ਇਹ ਵਾਈ ਪਈ ਆ ਦੁਬਾਰਾ ਫੇਰ ਕਣਕ ਲਿਆ ਕੇ ਬੀਜੀ ਆ ਮੋਲੀ, ਜਿਹੜੀਆਂ ਇਹ ਲੇਟ ਵੈਰਾਈਟੀਆਂ ਉਹ ਬੀਜੀਆਂ ਵਾ। ਤੇ ਇਹ ਵੀ ਆਹ ਹੁਣ ਇੱਧਰ ਵੇਖੋ, ਆਹ ਕਣਕ ਬੀਜੀ ਆ ਤੇ ਆਹ ਵੀ ਹੁਣ ਬੀਜ ਦੇਣੀ ਕੱਲ੍ਹ ਨੂੰ ਵਾਹ ਕੇ। ਤੇ ਇਹ ਹੁਣ ਇਹ ਹੋਰ ਕੋਈ ਹੱਲ ਹੀ ਨਹੀਂ ਸਾਡੇ ਕੋਲ।
ਬਾਈ, ਸਰਕਾਰਾਂ ਵੱਲੋਂ ਜਿਹੜਾ ਦਾਅਵਾ ਬਹੁਤ ਕੀਤਾ ਜਾਂਦਾ ਹੈ, ਕਿ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵਿਧਾਇਕ ਸਾਹਿਬ ਨੇ ਜਿਹੜੇ ਆਪਣੇ ਪਰਿਵਾਰਿਕ ਮੈਂਬਰ ਭੇਜੇ ਸੀ, ਉਸ ਤੋਂ ਬਾਅਦ ਜਿਹੜਾ ਉਹ ਦੇਖ ਕੇ ਵੀ ਗਏ ਨੇ, ਕਿ ਤੁਹਾਨੂੰ ਲੱਗਦਾ ਸਰਕਾਰ ਤੱਕ ਆਵਾਜ਼ ਪਹੁੰਚੂਗੀ?
ਹਾਂਜੀ,
ਕਿਉਂਕਿ ਫਸਲ ਜਿਹੜੀ ਹੈ ਕਿਸਾਨ ਦੀ ਜਦੋਂ ਖਰਾਬ ਹੋ ਜਾਂਦੀ ਹੈ ਤਾਂ ਸਾਰਾ ਪਰਿਵਾਰ ਦਾ ਸਿਸਟਮ ਹਿੱਲ ਜਾਂਦਾ ਹੈ। ਕਿ ਤੁਹਾਨੂੰ ਹੁਣ ਉਮੀਦ ਕੀ ਆ ਸਰਕਾਰਾਂ ਤੋਂ?
ਸਰ ਸਾਨੂੰ ਉਮੀਦ ਸਾਨੂੰ ਦੇਖ ਹੀ ਰਹੀ ਹੈ ਜੀ। ਸਰ ਸਾਡੇ ਪਿੰਡ ਦਾ ਐਮ ਐਲ ਏ ਹੈ ਜੀ ਸਾਡੇ ਪਿੰਡ ਦਾ ਖੁਦ ਜਿਹੜਾ ਐਮਐਲਏ ਨਾਭੇ ਵਿਧਾਨ ਸਭਾ ਤੋਂ ਜੀ, ਉਹ ਵੀ ਨਹੀਂ ਹਲੇ ਤੱਕ ਸਾਡੇ ਕੋਲ, ਸਾਡੇ ਸਾ- ਦੇਵ ਮਾਨ ਸਾਹਿਬ ਸਾਡੇ ਕੋਲ ਹਲੇ ਤੱਕ ਨਹੀਂ ਪਹੁੰਚੇ ਜੀ ਵੀ ਮੇਰੇ ਪਿੰਡ ਦਾ ਇੰਨਾ ਨੁਕਸਾਨ ਹੋ ਚੁੱਕਿਆ, ਮੈਂ ਪਹੁੰਚਾ। ਕੀ ਗੱਲ ਉਹ?
ਅੱਛਾ, ਇਹ ਦੇਵਮਾਨ ਦਾ ਏਰੀਆ ਪੈਂਦਾ ਰਾਜਪੂਤ?
ਦੇਵ ਮਾਨ ਦਾ ਸਾਹਮਣੇ ਘਰ ਹੈ ਜੀ।
ਅੱਛਾ।
ਆਹ ਸਾਹਮਣੇ ਘਰ ਉਹਨਾਂ ਦਾ ਹੀ ਹੈ ਜੀ।
ਓਕੇ।
ਉਹ ਸਰ ਉਹ ਵੀ ਹਲੇ ਤੱਕ ਨਹੀਂ ਪਹੁੰਚਿਆ ਹੈਗਾ। ਸਾਡੇ ਐਮਐਲਏ ਨੇ ਕੀ ਆਉਣਾ ਜੀ? ਸਾਡੇ ਪਿੰਡ ਦਾ ਖੁਦ ਐਮਐਲਏ ਸਾਡੇ ਤੱਕ ਪਹੁੰਚਿਆ ਜੀ। ਖਬਰ ਤਾਂ ਉਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਹਾਂ ਜੀ, ਤੇ ਸਾਡੇ ਕੋਈ ਨਹੀਂ ਦੁੱਖ ਹਲੇ ਤੱਕ ਕਿਸੇ ਨੇ ਆਣ ਕੇ ਬਣਾਇਆ। ਮਹਿਕਮੇ ਵਾਲੇ ਆਏ ਸੀਗੇ ਜੀ, ਮਹਿਕਮੇ ਵਾਲੇ ਆਏ ਸੀ, ਉਹਨਾਂ ਨੇ ਕੱਲ ਆਣ ਕੇ ਦੇਖਿਆ ਜੀ, ਆਹ ਦਵਾਈਆਂ ਕਰੋ ਆਹ। ਮੈਂ ਕਿਹਾ ਸਰ ਇਹ ਤਾਂ ਅਸੀਂ ਦਵਾਈਆਂ ਕਰ ਚੁੱਕੇ ਹਾਂ। ਨਾਲੇ ਸਰ ਉਹ ਜਿਹੜੀਆਂ ਦਵਾਈਆਂ ਦੱਸ ਰਹੇ ਉਹ ਤਾਂ ਵੀਹ ਸਾਲ ਪਹਿਲਾਂ ਦੀਆਂ ਦਵਾਈਆਂ, ਉਹਨਾਂ ਨੂੰ ਦਵਾਈਆਂ ਦਾ ਤੇ ਅੱਜ ਦੇ ਤੇ ਖੇਤੀ ਦਾ ਬਹੁਤ ਫਰਕ ਪੈ ਚੁੱਕਿਆ ਜੀ। ਅੱਜ ਤਾਂ ਉਹ ਦਵਾਈਆਂ ਕੰਮ ਹੀ ਨਹੀਂ ਕਰ ਰਹੀਆਂ ਜਿਹੜੀਆਂ ਸਾਨੂੰ ਸਰ ਦਵਾਈਆਂ ਦੱਸ ਰਹੇ ਸੀਗੇ।
ਸਾਡਾ ਪ੍ਰੈਕਟੀਕਲ
ਸਾਡਾ ਪ੍ਰੈਕਟੀਕਲ, ਅਸੀਂ ਤਾਂ ਪ੍ਰੈਕਟੀਕਲ ਦੇ ਹਿਸਾਬ ਨਾਲ ਚੱਲ ਰਹੇ ਵੀ ਅੱਜ ਆਹ ਦਵਾਈ ਕੰਮ ਕਰਦੀ, ਆਹ ਕਰਦੀ। ਅਸੀਂ ਜੋ ਪੜ੍ਹੇ ਲਿਖੇ ਅਫਸਰ ਹਾਂ, ਅਸੀਂ ਅਨਪੜ੍ਹ ਅਫਸਰ ਹਾਂ ਜੀ, ਸਾਨੂੰ ਵੀ ਪਤਾ ਜੀ, ਪਰ ਸਾਡਾ ਕੋਈ ਬੇਵਸ ਹੋ ਗਈ ਸਾਰੀ। ਅੱਜ ਸਾਡੇ ਸਰ ਸਾਡੇ ਪੱਲੇ ਕੱਖ ਨਹੀਂ ਰਹਿ ਗਿਆ ਜੀ, ਬਹੁਤ ਔਖਾ ਹੋ ਗਿਆ ਜੀ।
ਸੋ ਬਿਲਕੁਲ ਭਾਵੁਕ ਤਸਵੀਰਾਂ ਨੇ। ਜਦੋਂ ਕਿਸਾਨ ਦੀ ਫਸਲ ਖਰਾਬ ਹੋ ਜਾਂਦੀ ਹੈ ਤਾਂ ਕਿਸਾਨ ਜਿਹੜਾ ਹੈ ਮਰਨ ਦੇ ਕਿਨਾਰੇ ਤੱਕ ਪਹੁੰਚ ਜਾਂਦਾ ਹੈ, ਕਿਉਂਕਿ ਕਿਸਾਨ ਦੇ ਕੋਲ ਇੱਕੋ ਫਸਲ ਹੁੰਦੀ ਹੈ ਜਿਹਦੇ ਸਹਾਰੇ ਜਿਹੜਾ ਕਿਸਾਨ ਉਹ ਆਪਣੇ ਪਰਿਵਾਰ ਦਾ ਤੇ ਆਪਣਾ ਗੁਜ਼ਾਰਾ ਜਿਹੜਾ ਉਹ ਕਰਦਾ ਹੈ। ਸੋ ਅਸੀਂ ਗੱਲਬਾਤ ਕਰਦੇ ਹਾਂ ਹੋਰ ਕਿਸਾਨਾਂ ਦੇ ਨਾਲ ਜਿਨ੍ਹਾਂ ਦੇ ਨਾਲ ਜਿਹੜੀ ਫਸਲ ਹੈ ਉਹ ਖਰਾਬ ਹੋਈ ਹੈ। ਬਾਪੂ ਜੀ, ਤੁਸੀਂ ਜਾਓ ਨਾ, ਤੁਹਾਡੀ ਫਸਲ ਖਰਾਬ ਹੋਈ ਹੈ ਕਿ ਨਹੀਂ ਹੋਈ?
ਸਰ ਜੀ ਹੋਈ ਹੈ ਜੀ।
ਕਿੰਨੇ ਕਿੰਨੇ ਏਕੜ ਹੋਈ ਹੈ ਤੁਹਾਡੀ?
ਮੇਰੇ ਕੋਲ ਅੱਠ ਏਕੜ ਜੀ, ਉਹਦੇ ਵਿੱਚ ਤੀਹ ਪਰਸੈਂਟ ਪ੍ਰੋਬਲਮ ਆ ਗਈ ਹੈ, ਹਲੇ ਫਸਲ ਮੇਰੀ ਖੜੀ ਹੈ ਜੀ।
ਅੱਛਾ।
ਹਾਂਜੀ।
ਤੇ ਕੋਈ ਨੁਮਾਇੰਦਾ ਵਗੈਰਾ ਪਹੁੰਚਿਆ ਕਿ ਨਹੀਂ? ਕਿਉਂਕਿ ਜਿਸ ਤਰ੍ਹਾਂ ਦਾਅਵਾ ਕੀਤਾ ਜਾ ਰਹੀ ਸਰਕਾਰ ਨੇ ਜੀ ਕਿਸਾਨਾਂ ਦੇ ਅਸੀਂ ਇਕੱਲੇ ਇਕੱਲੇ ਕਿਸਾਨ ਦੀ ਬਾਂਹ ਫੜਾਂਗੇ, ਕਿ ਵਾਕਈ ਉਹ ਬਾਂਹ ਫੜੀ ਜਾ ਰਹੀ ਹੈ ਕਿ ਨਹੀਂ?
ਬਹੁਤ ਮੁਸ਼ਕਲ ਹੈ ਜੀ, ਜੇ ਹਿਸਾਬ ਲੱਗ ਰਿਹਾ ਜੀ।
ਕਿਵੇਂ?
ਕੋਈ ਹਾਲ ਤੱਕ ਮੈਂ ਤਾਂ ਬੇਟਾ ਆਇਆ ਜੀ ਆਪਣੇ ਐਮਐਲਏ ਸਾਹਿਬ ਦਾ, ਖੁਦ ਉਹਨਾਂ ਨੂੰ ਆਪ ਆਉਣਾ ਚਾਹੀਦਾ, ਐਡੀ ਵੱਡੀ ਕਾਰਵਾਈ ਆਪਣੀ ਹੋਈ ਹੈ ਜੀ ਆਪਣੇ ਫਤਿਹਪੁਰ ਦੇ ਵਿੱਚ ਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਬਾਈ ਜੀ, ਤੁਹਾਡੀ ਤੁਹਾਡੀ ਕਿੰਨੇ ਏਕੜ ਫਸਲ ਸੀ ਜਿਹੜੀ ਖਰਾਬ?
ਦਸ ਏਕੜ ਹੀ ਜੀ, ਅੱਠ ਏਕੜ ਮੇਰੇ ਖਤਮ ਹੋ ਚੁੱਕੇ ਜੀ।
ਅੱਛਾ ਅੱਛਾ ਅੱਛਾ।
ਹਾਂਜੀ, ਮੇਰੇ ਖੇਤ ਚ ਬੁਰਤੇ ਹੀ। ਹਾਂਜੀ।
ਓਕੇ ਓਕੇ ਓਕੇ।
ਹਾਂਜੀ।
ਤੇ ਬਾਈ ਜੀ, ਕੀ ਲੱਗਦਾ ਕਿ ਇਹ ਕੋਈ ਇਹ ਜਿਹੜਾ ਕਿਸ ਤਰ੍ਹਾਂ ਖਰਾਬ ਕਿਵੇਂ ਕੋਈ?
ਕੁਦਰਤੀ ਵਾਇਰਸ ਇੱਕ ਫੰਗਸ ਆਈ ਹੈ ਜੀ, ਉਹਨੇ ਦਿਨ ਖਤਮ ਕਰੀ ਗਏ ਦਿਨੋਂ ਦਿਨ ਜੀ।
ਤੀਹ ਨਵੰਬਰ ਨੂੰ ਮੀਂਹ ਪਿਆ।
ਤੀਹ ਨੰਬਰ ਬਈ ਇੱਕ ਦੋ ਨੂੰ ਆ ਗਈ ਹੈ ਜੀ ਕੁਝ ਪਹਿਲਾਂ।
ਇੱਕ ਦੋ ਤਰੀਕ ਨੂੰ ਇਹ ਕੰਮ ਸਟਾਰਟ ਹੋ ਗਿਆ ਜੀ।
ਹਾਂਜੀ
ਅੱਛਾ।
ਬਾ ਬਾਅਦ 'ਚ ਤਾਂ ਤੁਹਾਡੇ ਸਾਹਮਣੇ ਹਾਲਾਤ ਵੇਖੋ
ਇਹ ਆਪਾਂ ਅੱਜ ਗੱਲ ਕੀਤੀ ਹੈ ਵੀ ਸਾਰੇ ਸਨੌਰ ਹਲਕੇ ਨੂੰ ਜਿਹੜਾ ਮਾਰ ਪਈ ਹੈ, ਬਾਕੀ ਏਰੀਆ ਤੇ ਬਹੁਤ ਘੱਟ ਹੈ, ਕੀ ਕਾਰਨ ਕੀ ਸਮਝੋ ਕਿ ਇਹ
ਟਮਾਟਰ ਸਾ- ਸਾਡੇ ਹਲਕੇ 'ਚ ਹੀ ਉਰੇ ਲੱਗਦਾ ਜੀ, ਇੱਥੇ ਚਾਰਾਂ ਪੰਜਾਂ ਪਿੰਡਾਂ 'ਚ ਹੀ ਲੱਗਦਾ ਜੀ। ਅਸਰਪੁਰ ਹੋ ਗਿਆ ਜੀ, ਲਲੀਨਾ ਹੋ ਗਿਆ, ਕਰਤਾਰਪੁਰ ਹੋ ਗਿਆ, ਦਧੇੜੀਆਂ ਹੋ ਗਿਆ, ਸਨਾਰੇੜੀ ਹੋ ਗਿਆ, ਫਤਿਹਪੁਰ ਰਾਜਪੁਰਾ ਹੋ ਗਿਆ ਜੀ।
ਹੂੰ ਤੁਸੀਂ ਭਾਈ ਸਮਝਦੇ ਹੋ ਹੁਣ ਜਿਹੜਾ ਨੌ- ਨੌਜਵਾਨਾਂ ਨੇ ਇਹ ਕੰਮ ਕੀਤਾ ਸੀ ਵੀ ਅਸੀਂ ਜਿਹੜਾ ਬਦਲਵੀਂ ਖੇਤੀ ਕਰੀਏ, ਕਿ ਵਾਕਈ ਦੁਬਾਰਾ ਉਹ ਖੇਤੀ ਕਰ ਸਕਣਗੇ ਜਾਂ ਉਹਨਾਂ ਦਾ ਹੌਸਲਾ ਉਸ ਕਦਰ ਚੱਕ?
ਹੌਸਲਾ ਨਹੀਂ, ਬਾ- ਬੱਚੇ ਨਹੀਂ ਕਰਕੇ ਰਾਜੀ, ਬੱਚੇ ਬਾਹਰ ਹੀ ਜਾਂਦੇ, ਕਹਿੰਦੇ ਚ ਹੈ ਕੀ ਹੈ ਜੀ। ਜਿੰਨੀ ਫਸਲ ਮਰ ਗਈ ਤੇ ਦਸ ਦਸ ਲੱਖ ਦੇ ਖਲ- ਥੱਲੇ ਆ ਗਏ ਜੀ ਇਸ ਟਾਈਮ ਜੀ। ਬੱਚੇ ਕਿੱਥੇ ਕਰਨ ਦੇ ਤੁਸੀਂ ਦਸ ਲੱਖ ਤੋਂ ਘਾਟਾ ਸਹਿ ਲਾਂਗੇ ਜੀ।
ਹੂੰ, ਸਹੀ ਗੱਲ ਹੈ।
ਠੀਕ ਨਹੀਂ ਜੇ ਸਰਕਾਰ ਨਹੀਂ ਕੁਝ ਦਿੰਦੀ ਫਿਰ ਦਸ ਲੱਖ ਦਾ ਘਾਟਾ ਬਹੁਤ।
ਸਰਕਾਰਾਂ ਕਹਿੰਦੀਆਂ ਜੀ ਸਿੱਧੀ ਬਿਜਾਈ ਕਰੋ, ਸਾਡੇ ਪਿੰਡ 'ਚ ਨੱਬੇ ਪਰਸੈਂਟ ਹੋਈ ਜੀ ਸਿੱਧੀ ਬਿਜਾਈ।
ਅਜੇ ਤੱਕ
ਅਜੇ ਤੱਕ ਉਹਦਾ ਕੋਈ ਪੈਸਾ ਨਹੀਂ, ਕੋਈ ਵੀ ਅਜੇ ਤੱਕ ਕੋਈ ਪੈਸਾ ਨਹੀਂ ਆਇਆ।
ਭਗਵੰਤ ਮਾਨ ਭਗਵੰਤ ਮਾਨ ਨੇ ਆ ਕੇ ਪੰਦਰਾਂ ਸੌ ਸਿੱਧੀ ਬਿਜਾਈ ਦੇ ਪੈਸੇ ਦੇਵਾਂਗੇ ਜੀ, ਹਜੇ ਤੱਕ ਸਾਨੂੰ ਉਹ ਹੀ ਨਹੀਂ ਮਿਲੇ ਜੀ।
ਵੀ ਇਹਦੇ ਸਾਡੇ ਪਿੰਡ
ਓਕੇ।
ਹਾਂਜੀ, ਕਿਉਂਕਿ ਦਸ ਕਿੱਲੇ ਮੈਂ ਖੁਦ ਬਿਜਾਈ ਕੀਤੀ ਹੈ, ਸਿੱਧੀ ਬਿਜਾਈ।
ਪੰਦਰਾਂ ਕਿੱਲੇ ਪੰਦਰਾਂ ਕਿੱਲੇ ਮੈਂ ਕੀਤੀ ਆ ਜੀ, ਪੱਚੀ ਤੀਹ ਕਿੱਲੇ ਭ- ਭਾਜੀ ਨੇ ਕੀਤੀ ਇੱਧਰ ਜੀ।
ਅੱਛਾ।
ਸਿੱਧੀ ਬਿਜਾਈ ਜੀ।
ਸਿੱਧੀ ਬਿਜਾਈ ਪਚਾਨਵੇਂ ਪਰਸੈਂਟ ਕੀਤੀ ਸਰ।
ਓਕੇ।
ਅਸੀਂ ਸਿੱਧੀ ਬਿਜਾਈ ਪਚਾਨਵੇਂ ਪਰਸੈਂਟ ਕੀਤੀ, ਜਿਹਦੇ 'ਚ ਸਾਨੂੰ ਇਹੀ ਉਮੀਦ ਸੀ ਵੀ ਚਲੋ ਭਗਵੰਤ ਮਾਨ ਸਾਹਿਬ ਕਹਿੰਦੇ ਖੇਤੀ ਬਦਲਾਵ ਲਿਆਓ, ਪਾਣੀ ਥੱਲੇ ਜਾ ਰਿਹਾ, ਤੁਸੀਂ ਇਹਨੂੰ ਬਦਲਾਵ ਚ ਲਿਆਓ। ਅਸੀਂ ਅਸੀਂ ਝਾੜ ਸਾਨੂੰ ਤੀਹ ਤੀਹ ਬੱਤੀ ਬੱਤੀ ਹਜ਼ਾਰ ਦੀ ਐਵਰੇਜ ਪਈ ਹੈ ਜੀ। ਬਾਅਦ ਚ ਅਸੀਂ ਇਹ ਫਸਲਾਂ ਲਾਈਆਂ ਜੀ ਵੀ ਚੱਲ ਇਹਦੇ ਤੇ ਚਲੋ ਸਾਡਾ ਘਰ ਪੂਰਾ ਹੋ ਜਾਊਗਾ ਜੀ।
ਬਾਈ ਅਗਲੀ ਅਗਲੀ ਜਦੋਂ ਇਹ ਸਾਰਾ ਖਤਮ ਹੋ ਜਾਊਗੀ, ਫਿਰ ਅਗਲੀ ਖੇਤੀ ਕਿਹੜੀ ਕਰੋਗੇ? ਕੀ ਪਲਾਨ?
ਇੱਕੋ ਵਾਰੀ ਹੁੰਦੀ ਹੈ ਜੀ ਭਾਜੀ, ਇਹ ਸਾਲ 'ਚ ਇੱਕੋ ਹੀ ਫਸਲ ਆਈ ਇਹ।
ਇਹ ਸਾਲ ਦੀ ਸਾਰੀ ਖੇਤੀ ਹੈ ਜੀ, ਇਹ ਤਾਂ
ਹਾਂ, ਸਾਲ ਦੀ ਇੱਕੋ ਫਸਲ।
ਇਹ ਤੇ ਫਸਲ ਇੱਕੋ ਵਾਰੀ ਸਾਲ 'ਚ, ਨਾ ਕਣਕ ਹੋਣੀ ਨਾ ਝੋਨਾ ਹੋਣਾ ਜੀ ਇਹ 'ਚ।
ਇਹ ਦਸ ਅੱਠ ਮਹੀਨੇ ਦੀ ਇਹ ਫਸਲ ਆ ਜੀ, ਸਾਡਾ ਝੋਨਾ ਹੋਇਆ ਜਿਹੜਾ
ਸਾਡਾ ਤਾਂ ਝੋਨਾ ਵੀ ਲੈ ਗਿਆ ਜੀ ਇਹ ਸਾਡਾ ਤਾਂ।
ਫਸਲਾਂ ਇੱਕ ਦੇ ਨਾਲ ਦੋ ਫਸਲਾਂ ਹੋਰ।
ਦੋ, ਹਾਂ ਜੀ, ਦੋ ਗਈਆਂ ਜੀ।
ਅਸੀਂ ਵਾਧੇ 'ਚ ਅਸੀਂ ਕਿੱਥੋਂ ਵਾਧੇ ਜਾਣਾ ਜੀ? ਸਾਡਾ ਤਾਂ ਜਿਹੜਾ ਜੇਬ 'ਚ ਹੈਗਾ ਜੀ ਉਹ ਵੀ ਸਰ ਚਲੇ ਗਿਆ ਜੀ, ਸਾਡਾ ਕੁਝ ਨਹੀਂ ਜੀਣਾ ਰਹਿ ਗਿਆ ਜੀ ਹੁਣ।
ਸੋ ਬਿਲਕੁਲ ਅਸੀਂ ਤੁਹਾਨੂੰ ਜਿਹੜਾ ਹੈ ਵਿਸ਼ੇਸ਼ ਜਿਹੜੀ ਰਿਪੋਰਟ ਆ ਉਹ ਟਮਾਟਰਾਂ ਦੇ ਉੱਪਰ ਦਿਖਾ ਰਹੇ ਹਾਂ। ਇੱਕ ਨੌਜਵਾਨ ਵੀ ਸਾਡੇ ਵਿੱਚ ਮੌਜੂਦ ਆ ਜਿਹੜਾ ਵਿਦੇਸ਼ੀ ਧਰਤੀ ਤੋਂ ਉਰੇ ਪਹੁੰਚਿਆ। ਉਹਦਾ ਚਾਅ ਬੜਾ ਸੀ ਕਿ ਮੈਂ ਵਿਦੇਸ਼ੀ ਧਰਤੀ ਤੇ ਜਾਵਾਂਗਾ ਤੇ ਉੱਥੇ ਆਪਣਾ ਜਿਹੜਾ ਨਾਮ ਕਮਾਵਾਂਗਾ ਤੇ ਪਰਿਵਾਰ ਨੂੰ ਸੈੱਟ ਕਰਾਂਗਾ, ਪਰ ਪਰਿਵਾਰ ਵੱਲੋਂ ਜਿਹੜਾ ਉਹਨੂੰ ਫੋਨ ਆਉਂਦਾ ਹੈ ਕਿ ਤੂੰ ਇੱਥੇ ਵਾਪਸ ਆ ਜਾ, ਆਪਾਂ ਜਿਹੜਾ ਬਦਲਵੀਂ ਖੇਤੀ ਕਰਾਂਗੇ। ਪਰ ਇੱਥੇ ਜਦੋਂ ਪਹੁੰਚਿਆ ਤਾਂ ਉਹਨੇ ਬਦਲਵੀਂ ਖੇਤੀ ਨੂੰ ਜਿਹੜਾ ਹੈ ਅਪਣਾਇਆ, ਤਾਂ ਜਿਹੜੀ ਉਹਦੀ ਫਸਲ ਆ ਉਹ ਟਮਾਟਰਾਂ ਦੀ ਖਰਾਬ ਹੋ ਚੁੱਕੀ ਹੈ। ਸੋ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਹੁਣ ਤੁਹਾਡਾ ਕੀ ਪਲਾਨ ਹੈ ਬਾਈ ਜੀ? ਕਿਹੜੇ ਸੰਨ ਦੇ ਵਿੱਚ ਆਏ ਸੀ ਤੁਸੀਂ, ਕਿਹੜੀ ਜਗ੍ਹਾ ਤੇ ਗਏ ਸੀ ਤੁਸੀਂ?
ਮੈਂ ਆਸਟ੍ਰੇਲੀਆ ਗਿਆ ਸੀ।
ਅੱਛਾ ਜੀ।
ਹਾਂ ਜੀ, ਦੋ ਹਜ਼ਾਰ ਬਾਈ ਦੇ ਵਿੱਚ।
ਠੀਕ ਹੈ।
ਤੇ ਮੈਂ ਜਦੋਂ ਉੱਥੇ ਗਿਆ, ਮੈਂ ਲਾਏ ਛੇ ਕੁ ਮਹੀਨੇ ਜੀ।
ਹੂੰ।
ਤੇ ਪਿੱਛੋਂ ਮੇਰੇ ਚਾਚਾ ਜੀ ਦਾ ਫੋਨ ਆਉਂਦਾ ਵੀ ਆਪਾਂ ਵਿਦੇਸ਼ ਜਾ ਕੇ ਕੰਮ ਨਹੀਂ ਕਰਨਾ, ਉਰੇ ਰਹਿ ਤੂੰ ਆਪਣੇ ਪਿੰਡ ਦੇ ਵਿੱਚ ਹੀ, ਆਪਾਂ ਹੋਰ ਠੇਕੇ ਜ਼ਮੀਨ ਲੈ ਕੇ ਆਪਾਂ ਬਦਲਵੀਂ ਖੇਤੀ ਕਰੀਏ ਜਿਹਦੇ ਵਿੱਚ ਆਪਾਂ ਨੂੰ ਮੁਨਾਫਾ ਹੋਵੇ। ਇੱਕ ਤੇ ਤੂੰ ਆਪਣੇ ਘਰ ਦੇ ਕੋਲ ਰਹੇਂਗਾ ਤੇ ਘਰ ਦੇ ਵਿੱਚ ਜੀਆਂ ਦਾ ਫਾਇਦਾ ਹੋਊਗਾ। ਪਰ ਅਸੀਂ ਇਹ ਇਸ ਸਾਲ ਟਮਾਟਰ ਦੀ ਖੇਤੀ ਕੀਤੀ ਅੱਠ ਦਸ ਕਿੱਲਿਆਂ ਦੀ, ਜਿਹਦੇ ਵਿੱਚ ਅਰਲੀ ਫਲੈਟ ਪੈਣ ਕਰਕੇ ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਸਾਡਾ ਅੰਦਰੋਂ ਮਨ ਟੁੱਟ ਗਿਆ ਜੀ।
ਹੂੰ।
ਤੇ ਸਰਕਾਰਾਂ ਕਹਿੰਦੀਆਂ ਉਰੇ ਰਹਿ ਕੋਈ ਕੰਮ ਕਰੋ, ਅਸੀਂ ਉਰੇ ਰਹਿ ਕੇ ਆਪਣਾ ਕੰਮ ਕੀਤਾ, ਪਰ ਹੁਣ ਸਾਡੀ ਸਰਕਾਰ ਵੀ ਬਾਂਹ ਨਹੀਂ ਫੜਦੀ।
ਹੂੰ।
ਇਸੇ ਕਰਕੇ ਸਾਨੂੰ ਲੱਗਦਾ ਵੀ ਵਿਦੇਸ਼ ਵਿੱਚ ਜ਼ਿਆਦਾ ਫਾਇਦਾ।
ਸਾਡੇ ਕੋਲ ਕੋਈ ਸਰਕਾਰੀ ਨੁਮਾਇੰਦੇ ਦਾ ਹਾਲੇ ਤੱਕ ਨਹੀਂ ਕੋਈ ਬੰਦਾ ਪਹੁੰਚਿਆ ਜੀ ਵੀ ਤੁਹਾਡਾ ਨੁਕਸਾਨ ਇੰਨਾ ਹੋ ਚੁੱਕਿਆ। ਦੱਸੋ, ਸਰਕਾਰਾਂ ਤਾਂ ਕਹਿੰਦੀਆਂ ਜੀ ਵੀ ਉਰੇ ਰਹੋ, ਉਰੇ ਬੱਚਿਆਂ ਨੂੰ ਰੱਖੋ ਜੀ, ਹੈਂ ਜੀ, ਘਰ ਘਰ ਆਪਣੇ ਤੁਸੀਂ ਇੱਥੇ ਕੰਮ ਘਰ ਦੇ ਜ਼ਿਮੀਂਦਾਰ ਬਣੋ, ਘਰ ਦਾ ਕੰਮ ਕਰੋ ਜੀ। ਕਿੱਥੋਂ ਅਸੀਂ ਬੱਚੇ ਪਾਲਾਂਗੇ? ਸਾਡਾ ਜੀਣਾ ਹੀ ਨਹੀਂ ਰਹਿ ਗਿਆ ਜੀ। ਬੇਟੇ ਨੂੰ ਬਾਹਰੋਂ ਮੰਗਾ ਲਿਆ, ਮੈਂ ਕਿਹਾ ਜੀ ਤੂੰ ਆ ਜਾ, ਕਾਹਨੂੰ ਉੱਥੇ ਗੋਰਿਆਂ ਦਾ ਵੀ ਤਾਂ ਕੰਮ ਕਰਦੇ, ਆਪਾਂ ਆਪਣਾ ਕੰਮ ਕਰ ਲਈਏ ਜੀ। ਅਸੀਂ ਚੌ ਤੇਰਾਂ ਚੌਦਾਂ ਕਿੱਲੇ ਟਮਾਟਰ ਦੋਨਾਂ ਚਾਚੇ ਭਤੀਜੇ ਨੇ ਲਏ ਸੀਗੇ ਜੀ ਰਲ ਕੇ ਜੀ, ਜਿਹੜੇ ਸਾਡੇ ਕੋਲ ਇੱਕ ਅੱਜ ਟਮਾਟਰ ਦਾ ਤੁਹਾਡੇ ਸਾਹਮਣੇ ਹਾਲ ਦੇਖ ਚੁੱਕਦੇ ਹੋ ਤੁਸੀਂ, ਦੇਖ ਲਓ ਹਾਲ ਜੀ ਸਾਡਾ ਕੀ ਹਾਲ ਚੁੱਕ ਹਾਲ ਹੋ ਚੁੱਕਾ ਜਿਹੜਾ ਵਿਦੇਸ਼ ਚੋਂ ਬੇਟਾ ਦਸ ਰੁਪਏ ਲਿਆ ਉਹ ਵੀ ਅਸੀਂ ਇਹਨਾਂ ਤੇ ਖਰਚ ਕਰ ਲਏ ਜੀ, ਤੇ ਸਾਡੀ ਜਿਹੜੀ ਜੇਬ ਮਨੀ ਸੀ ਉਹ ਵੀ ਅਸੀਂ ਖਰਚ ਕਰ ਚੁੱਕੇ ਹਾਂ ਜੀ।
ਸਾਡਾ ਅੰਦਰੋਂ ਮਨ ਟੁੱਟਿਆ ਹੋਇਆ ਜੀ ਪੂਰੀ ਤਰ੍ਹਾਂ।
ਅੱਜ ਸਾਡਾ ਸਾਡੇ ਪੱਲੇ ਜੇ ਤੁਹਾਨੂੰ ਅਸੀਂ ਦੱਸੀਏ, ਸਾਡੇ ਕੋਲ ਸੌਣ ਜੋਗੇ ਕੱਪੜੇ ਸੌਣ ਜੋਗੇ ਪੈਸੇ ਤੱਕ ਨਹੀਂ ਰਹਿ ਗਏ ਜੀ।
ਸੋ ਬਿਲਕੁਲ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੇ ਕਿਹਾ ਕਿ ਜਿਹੜੀ ਫਸਲ ਆ ਉਹ ਇੱਕ ਫਸਲ ਬੀਜੀ ਸੀ ਤਾਂ ਦੂਜੇ ਨਾਲ ਜਿਹੜਾ ਹੈ ਦੋ ਫਸਲਾਂ ਜਿਹੜੀਆਂ ਨੇ ਹੋਰ ਖਰਾਬ ਹੋ ਚੁੱਕੀਆਂ ਨੇ। ਆਹ ਤਸਵੀਰ ਹੈ ਜੋ ਕਿਸਾਨੀ ਦੀ ਜਿਹੜੀ ਹੈ ਅਸਲ ਹਾਲਾਤ ਦੱਸਦੀ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰ ਰਹੇ ਨੇ ਕਿ ਜਿਹੜਾ ਕਿਸਾਨਾਂ ਦੀ ਬਾਂਹ ਫੜੀ ਜਾਵੇ, ਕਿਉਂਕਿ ਦਾਅਵਾ ਜਿਹੜਾ ਕੀਤਾ ਜਾ ਰਿਹਾ ਸੀ ਕਿ ਜਿਹੜੇ ਕਿਸਾਨ ਨੇ ਉਹ ਬਦਲਵੀਂ ਖੇਤੀ ਕਰਨ, ਤਾਂ ਜੋ ਜਿਹੜਾ ਪਾਣੀ ਦਾ ਲੈਵਲ ਆ ਦਿਨੋਂ ਦਿਨ ਘਟਦਾ ਜਾ ਰਿਹਾ, ਉਸ ਨੂੰ ਸਥਿਤੀ ਨੂੰ ਠੀਕ ਕੀਤਾ ਜਾਵੇ। ਸੋ ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹ ਸਨੌਰ ਹਲਕੇ ਨੂੰ ਜਿਹੜੀ ਹੈ ਉਹ ਮਾਰ ਪਈ ਹੈ, ਤਾਂ ਕਿਤੇ ਨਾ ਕਿਤੇ ਉਮੀਦਾਂ ਲਾਈ ਬੈਠੇ ਨੇ ਕਿ ਸਰਕਾਰਾਂ ਜਿਹੜੀਆਂ ਇਹਨਾਂ ਨੇ ਇਹਨਾਂ ਦੀ ਜਿਹੜੀ ਫਸਲ ਨੂੰ ਜਿਹੜਾ ਮੁ- ਜ਼ਰੂਰ ਮੁਆਵਜ਼ਾ ਦੇਣਗੀਆਂ। ਹੁਣ ਦੇਖਣਾ ਹੋਵੇਗਾ ਜਿਹੜਾ ਇਸ ਫਸਲ ਦਾ ਮੁਆਵਜ਼ਾ ਕਦੋਂ ਤੱਕ ਮਿਲਦਾ ਹੈ, ਕਿਉਂਕਿ ਬੇਸ਼ੱਕ ਪ੍ਰਸ਼ਾਸਨ ਵੱਲੋਂ ਜਿਹੜਾ ਗਿਰਦਾਵਰੀ ਜਿਹੜੇ ਹੁਕਮ ਨੇ ਉਹ ਦੇ ਦਿੱਤੇ ਗਏ ਨੇ, ਪਰ ਸਮਾਂ ਇਹਨਾਂ ਨੂੰ ਮੁਆਵਜ਼ਾ ਕਦੋਂ ਮਿਲਦਾ ਇਹ ਆਉਣ ਵਾਲਾ ਸਮਾਂ ਦੱਸੇਗਾ। ਪਟਿਆਲਾ ਤੋਂ ਕੈਮਰਾਮੈਨ ਹੈਰੀ ਦੇ ਨਾਲ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।